ਓਏ ਓਏ ਨੰਬਰ bullet ਦਾ।
ਜਲਦੀ ਜਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਜਿਹੜੇ ਵੀਰ ਭਰਾ ਆਪਣੇ ਚੈਨਲ ਤੇ ਆਏ ਆ ਨਵੇਂ, ਤੇ ਬੈਲ ਆਈਕਨ ਤੇ ਕਲਿੱਕ ਜ਼ਰੂਰ ਕਰ ਲਿਓ ਤਾਂ ਜੋ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਲੈ ਵੀ ਮਿੱਤਰੋ, ਇੱਕ ਪਾਸੇ Shilu ਤੇ ਦੂਜੇ ਪਾਸੇ bullet. ਲੈ ਮਿੱਤਰੋ, ਟੱਕਰ ਕਿਵੇਂ ਦੀ ਲੱਗੀ? ਕਹਿੰਦੇ Shilu ਦਾ ਬਣਾਤਾ bullet ਨੇ ਪਾਣੀ ਵਾਲਾ ਜਹਾਜ਼ ਮਿੱਤਰੋ। ਕਹਿੰਦੇ bullet ਅੱਜ ਦੇ ਟਾਈਮ ਕਹਿੰਦੇ ਟੌਪ ਦਾ ਰੇਡਰ ਆ ਤੇ Shilu bahuakbarpur ਦੀ ਧਰਤੀ ਦਾ ਟੌਪ ਦਾ ਜਾਫੀ ਆ ਮੇਰੇ ਮਿੱਤਰੋ। ਸਭ ਤੋਂ ਡੇਂਜਰਸ ਰੇਡਰ ਤੇ ਜਾਫੀ ਨੇ ਇਹ ਇਸ ਟਾਈਮ। ਕਹਿੰਦੇ Shilu ਦੀ ਵੀ ਫੁੱਲ ਡਿਮਾਂਡ ਆ ਤੇ bullet khirawal ਦੀ ਧਰਤੀ ਦੇ ਵੀ ਫੁੱਲ ਡਿਮਾਂਡ ਆ ਮੇਰੇ ਮਿੱਤਰੋ। ਕਹਿੰਦੇ ਸਭ ਤੋਂ ਵੱਧ ਮੇਲੇ ਜਿੱਤਣ ਵਾਲਾ Shilu bahuakbarpur ਦੀ ਧਰਤੀ ਦਾ। ਤੇ ਕਹਿੰਦੇ ਜੇ Shilu ਮੂਹਰੇ ਕੋਈ ਰੇਡਾਂ ਪਾਉਣ ਤੋਂ ਰੁਕਦਾ ਨਹੀਂ, ਝੁਕਦਾ ਨਹੀਂ, ਅੱਕਦਾ ਨਹੀਂ, ਥੱਕਦਾ ਨਹੀਂ, ਉਹ bullet ਹੈ khirawal ਦੀ ਧਰਤੀ ਦਾ ਮੇਰੇ ਮਿੱਤਰੋ। ਕਹਿੰਦੇ Shilu ਦੇ ਫਾਦਰ ਸਾਹਿਬ ਨੇ ਵੀ ਕਿਹਾ, ਜੇ ਮੈਨੂੰ ਖੇਡ ਕਿਸੇ ਦੀ ਵਧੀਆ ਲੱਗਦੀ ਆ ਤਾਂ ਉਹ bullet ਹੈ khirawal ਦੀ ਧਰਤੀ ਦਾ। ਕਹਿੰਦੇ ਨਿੱਕੇ ਕੱਦ ਵਿੱਚ ਵੱਡੇ ਜਿਗਰੇ ਨਾਲ ਕਬੱਡੀਆਂ ਪਾਉਣ ਵਾਲਾ ਇਹ bullet ਹੈ khirawal ਦੀ ਧਰਤੀ ਦਾ ਮੇਰੇ ਮਿੱਤਰੋ। ਬਾਈ bullet khirawal ਦੀ ਤੁਹਾਨੂੰ ਖੇਡ ਕਿਵੇਂ ਦੀ ਲੱਗਦੀ ਆ, ਕਮੈਂਟ ਕਰਕੇ ਜ਼ਰੂਰ ਦੱਸੋ। ਜੇਕਰ ਤੁਸੀਂ ਕਿਸੇ ਹੋਰ ਰੇਡਰ ਜਾਂ ਜਾਫੀ ਦੇ ਜੱਫੇ ਦੇਖਣਾ ਚਾਹੁੰਦੇ ਹੋ ਤਾਂ ਉਸ ਦਾ ਨਾਮ ਵੀ ਕਮੈਂਟ ਬਾਕਸ ਵਿੱਚ ਟਾਈਪ ਜ਼ਰੂਰ ਕਰਿਓ, ਆਪਾਂ ਤੁਹਾਡੇ ਲਈ ਜਲਦ ਲੈ ਕੇ ਆਵਾਂਗੇ। ਸੋ ਬਾਈ ਧੰਨਵਾਦ।